ਇਹ ਨਾ ਘਟਨਾ ਹੈਗੀ ਆ ਐਡੀਲੇਡ ਦੀ।
ਅੱਛਾ ਜੀ।
ਤੇ ਐਡੀਲੇਡ ਦੇ ਨਾ ਪੁਲਿਸ ਨੇ ਇੱਕ ਮੁੰਡਾ ਪੰਜਾਬੀ 42 ਕੁ ਸਾਲ ਦਾ, ਉਹਦਾ ਨਾਂ ਹੈਗਾ ਗੌਰਵ ਕੁੰਦੀ ਕਰਕੇ, ਤੇ ਉਹਨੂੰ ਨਾ ਹੈਗਾ ਮਤਲਬ ਉਹ ਨਾਲ ਰਿਲੇਟਡ ਇਹ ਘਟਨਾ ਹੈਗੀ।
ਅੱਛਾ ਜੀ। ਅੱਛਾ ਜੀ। ਓਕੇ। ਅੱਛਾ ਜੀ।
ਘਟਨਾ ਇਸ ਤਰ੍ਹਾਂ ਹੈ ਕਿ ਜਿਹੜਾ ਮੁੰਡਾ ਇਹ ਗੌਰਵ ਹੈਗਾ, ਜਿਹਨੇ ਅਕੋਰਡਿੰਗ ਟੂ ਉਹਦੀ ਜਿਹੜੀ ਮਤਲਬ ਪਤਨੀ ਅੰਮ੍ਰਿਤਪਾਲ ਕੌਰ, ਉਹਦੀ ਸਟੇਟਮੈਂਟ ਹੀ ਹੈ ਜਾਰੀ ਹੈ ਇਸ ਰਿਪੋਰਟ ਦੇ ਵਿੱਚ।
ਹੂੰ ਹੂੰ। ਅੱਛਾ ਜੀ। ਓਕੇ।
ਉਹ ਕਹਿੰਦੇ ਨਾ ਵੀ ਜਦੋਂ ਇਹ ਜੇ ਪਿਛਲੇ ਵੀਰਵਾਰ ਦੀ ਹੈਗੀ ਘਟਨਾ ਇਹ, ਸ਼ਾਮ ਨੂੰ ਨਾ ਜਦੋਂ ਕੋਈ ਪੇਨਮ ਰੋਡ ਕੋਈ ਉੱਥੇ ਹੈ ਨਾ, ਤੇ ਉੱਥੋਂ ਦੀ ਘਟਨਾ ਹੈਗੀ ਇਹ ਨਾ, ਇਹ ਕੋਈ, ਹਾਂਜੀ, ਇਹ ਈਸਟਰਨ ਸਬਰਬ ਆ, ਉੱਥੋਂ ਦੀ ਹੈਗੀ ਇਹ ਘਟਨਾ।
ਅੱਛਾ ਜੀ। ਠੀਕ ਹੈ ਜੀ। ਪੈਨਮ ਰੋਡ, ਓਕੇ। ਅੱਛਾ ਜੀ।
ਤੇ ਉਹ ਨਾ ਸ਼ਾਮ ਨੂੰ ਕਿਤੇ ਹੋਇਆ, ਇਹ ਮੁੰਡਾ ਜਿਹੜਾ ਗੌਰਵ ਹੈ, ਇਹਦੀ ਕਿਤੇ ਪੀਤੀ ਪੁੱਤੀ ਹੋਣੀ ਹੈ ਤੇ ਘਰੋਂ ਬਾਹਰ ਜਾਂ ਪੰਜ ਰੋਡ ਤੇ ਚਲਾ ਗਿਆ ਹਨਾ।
ਹੂੰ ਹੂੰ। ਅੱਛਾ ਜੀ।
ਤੇ ਕੁਛ ਚਿਰ ਬਾਅਦ ਉਹਦੇ ਘਰ ਵਾਲੇ ਨੂੰ ਪਤਾ ਲੱਗਿਆ ਵੀ ਉਹ ਬਾਹਰ ਨਿਕਲ ਗਿਆ, ਤੇ ਉਹ ਵੀ ਕਹਿੰਦੀ ਵੀ ਅੰਮ੍ਰਿਤਪਾਲ ਕੌਰ ਕਹਿੰਦੀ ਮੈਂ ਵੀ ਚਲੀ ਗਈ ਬਾਹਰ।
ਹਾਂ ਹਾਂ। ਠੀਕ ਜੀ।
ਤਾਂ ਉਹਨਾਂ ਜਦੋਂ ਰੋਡ ਤੇ ਤੁਰ ਜਾਂਦੇ ਸੀ, ਉਹ ਕਹਿੰਦੇ ਵੀ ਤੂੰ ਘਰੇ ਚੱਲ, ਵੀ ਆਪਾਂ ਹੁਣ ਤੇਰੀ ਹਾਲਤ ਤੈਨੂੰ ਪਤਾ ਹੀ ਵੀ ਇਸ ਤਰ੍ਹਾਂ ਦੀ ਹੈਗੀ ਹੈ, ਤਾਂ ਤੂੰ ਘਰੇ ਚੱਲ।
ਹੂੰ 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 ਹੂੰ। ਅੱਛਾ ਜੀ।
ਤੇ ਉਹਨੇ ਬਾਂਹ ਬੂੰਹ ਫੜੀ ਹੋਣੀ ਹੈ, ਤਾਂ ਉਹ ਕਹਿੰਦਾ ਵੀ ਨਹੀਂ, ਉਹਨੂੰ ਧੱਕਾ ਮਾਰਿਆ, ਥੋੜ੍ਹਾ ਜਿਹਾ ਪੁਸ਼ ਕੀਤਾ, ਮਤਲਬ ਉਹ ਆਪਾਂ ਕਰਦੇ ਹੀ ਜਿਵੇਂ ਹੁਣ ਬੰਦਾ ਪੀਤੀ ਖਾਧੀ ਵਾਲਾ ਕਰ ਆਮ ਜਿਹੀ ਗੱਲ ਹੈ।
ਓਕੇ। ਵੀ ਚਲੋ ਹਾਂਜੀ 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 ਹਾਂਜੀ।
ਤਾਂ ਉਹ ਕਿਤੇ ਪੁਲਿਸ ਉੱਥੋਂ ਦੀ ਕਹਿੰਦੇ ਪੈਟਰੋਲਿੰਗ ਵਾਲੀ ਲੰਘ ਰਹੀ ਸੀ, ਤੇ ਪੁਲਿਸ ਵਾਲੇ ਕਹਿੰਦੇ ਵੀ ਉਹਨਾਂ ਨੇ ਕਿਤੇ ਵੇਖਿਆ ਤੇ ਗੱਡੀ ਰੋਕ ਲਈ ਉਹਨਾਂ ਨੇ।
ਸਹੀ। ਅੱਛਾ।
ਤੇ ਫਿਰ ਉਹਨੂੰ ਕੀ ਕੀਤਾ, ਗੌਰਵ ਨੂੰ ਫੜ ਕੇ ਨਾ ਪੁਲਿਸ ਨੇ, ਆਹ ਥੋੜ੍ਹੀ ਵੀਡੀਓ ਵੀ ਸਾਹਮਣੇ ਆਈ ਆ, ਤੇ ਵੀ ਉਹਦੀਆਂ ਬਾਹਾਂ ਬੂਹਾਂ ਪਿੱਛੋਂ ਫੜੀਆਂ ਤੇ ਧੌਣ ਯਾਨੀ ਕਿ ਉਹਦੀ ਰਗੜੀ, ਸਿਰ ਮਾਰਿਆ ਹੁੰਦਾ, ਹਾਂ ਰੱਖ ਲੈਂਦੇ ਧੌਣ ਤੇ ਗੋਡਾ ਹੈ ਨਾ।
ਓਕੇ। ਅੱਛਾ ਜੀ। ਹਾਂ ਹਾਂ ਹਾਂ। ਵੀ ਜਿਵੇਂ ਗੋਡਾ ਉੱਤੇ ਰੱਖ ਜਿੱਦਾਂ ਰੱਖ ਲੈਂਦੇ ਇਹ। ਹਾਂ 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 ਹਾਂ।
ਤੇ ਜਿਵੇਂ ਉਹਦੇ ਘਰ ਵਾਲੀ ਨੇ ਦੱਸਿਆ ਸਾਰਾ, ਉਹ ਕਹਿੰਦੇ ਵੀ ਥੱਲੇ ਵੀ ਉਹਦਾ ਸਿਰ ਮਾਰਿਆ ਸੜਕ 'ਤੇ ਪੁਲਿਸ ਨੇ, ਤੇ ਗੱਡੀ ਦੇ ਵਿੱਚ ਵੀ ਮਾਰਿਆ ਉਹਨੇ।
ਅੱਛਾ ਜੀ। ਅੱਛਾ।
ਉਹ ਕਹਿੰਦੀ ਵੀ ਮੈਂ ਇਹਨੂੰ ਕਹਿੰਦੀ ਰਹੀ ਹਾਂ ਵੀ ਭਾਈ ਵੀ ਤੁਸੀਂ ਨਾ ਕਰੋ ਇਸ ਤਰ੍ਹਾਂ ਦਾ, ਵੀ ਕੋਈ ਐਡੀ ਗੱਲ ਨਹੀਂ ਗੀ ਹੈਗੀ, ਵੀ ਸਾਡਾ ਮਸਲਾ ਆਪਦਾ ਹੈਗਾ, ਵੀ ਇਹ ਕਿੱਡੀ ਕੁ ਵੱਡੀ ਗੱਲ ਹੈਗੀ ਹੈ, ਵੀ ਇਹ ਕੋਈ ਡੋਮੈਸਟਿਕ ਵਾਇਲੈਂਸ ਨਹੀਂ।
ਓਕੇ। ਹਾਂ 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 ਹਾਂ। ਹਾਂ ਹਾਂ
ਉਹ ਕਹਿੰਦੀ ਵੀ ਪੁਲਿਸ ਵਾਲਿਆਂ ਨੂੰ ਐਂ ਲੱਗਿਆ ਹੋਣਾ ਵੀ ਇਹ ਡੋਮੈਸਟਿਕ ਵਾਇਲੈਂਸ ਹੋ ਰਹੀ।
ਹਾਂ। ਨਹੀਂ, ਪਰ ਉੱਥੇ ਸੁਣਨੀ ਤਾਂ ਚਾਹੀਦੀ ਨਾ ਜਦ ਜਿਹਨੂੰ ਉਹ ਵਿਕਟਮ ਮੰਨ ਰਿਹਾ ਹੈ, ਵੀ ਉਹਦੀ ਗੱਲ ਤਾਂ ਸੁਣੋ ਵੀ ਉਹ ਕੀ ਕਹਿ ਰਿਹਾ ਨਾ।
ਹਾਂ, ਸੁਣਨੀ ਚਾਹੀਦੀ ਹੈ, ਹਾਂ ਵਿਕਟਮ ਮੰਨ ਰਹੇ ਆ, ਹਾਂ ਉਹਦੀ ਗੱਲ, ਹਾਂ। ਤੇ ਉਹਨੂੰ ਬਥੇਰਾ ਵਿਚਾਰੀ ਨੇ ਰੌਲਾ ਰੂਲਾ ਪਾਇਆ।
ਹੂੰ ਹੂੰ।
ਤਾਂ ਹੁਣ ਨਾ ਉਹ ਐਡੀਲੇਡ ਜਿਹੜੇ ਰਾਇਲ ਹਸਪੀਟਲ ਦੇ ਵਿੱਚ ਦਾਖਲ ਹੈ, ਤੇ ਉਹ ਕਹਿੰਦੇ ਵੀ ਹਾਲਾਂਕਿ ਕੋਈ ਉਸ ਤਰ੍ਹਾਂ ਦਾ ਐਵੀਡੈਂਸ ਤਾਂ ਨਹੀਂ ਆਇਆਗਾ ਵੀ ਉਹ ਕਿਸ ਤਰ੍ਹਾਂ ਦਾ ਹੈਗਾ ਆਫੀਸ਼ੀਅਲੀ, ਤੇ ਬਟ ਉਹਦੀ ਜਿਹੜੀ ਵਾਈਫ ਹੈ ਅੰਮ੍ਰਿਤਪਾਲ ਕੌਰ, ਉਹਨੇ ਕਲੇਮ ਕੀਤਾ ਵੀ ਡਾਕਟਰਾਂ ਨੇ ਕਹਿ ਤਾ ਵੀ ਇਹ ਨਾ ਬੰਦਾ ਵੀ ਇਹਦਾ ਦਿਮਾਗ 'ਤੇ ਡੂੰਘੀ ਸੱਟ ਸੁੱਟ ਵੱਜੀ ਹੈ ਤੇ ਹੁਣ ਡੈਮੇਜ ਹੋਇਆ ਪਿਆ, ਹਾਂ।
ਅੱਛਾ ਜੀ। ਹਾਂ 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 ਹਾਂ। ਓਕੇ। ਹਾਂਜੀ। ਅੱਛਾ ਜੀ। ਵੀ ਬ੍ਰੇਨ ਦੇ ਉੱਤੇ ਡੈਮੇਜ ਹੋਇਆ। ਅੱਛਾ ਜੀ।
ਵੀ ਇਹ ਹੁਣ ਰੱਬ ਕਰੇ ਵੀ ਆ ਜੇ ਹੋਸ਼ ਦੇ ਵਿੱਚ ਤਾਂ ਠੀਕ ਹੈ, ਤੇ ਮਾੜੀ ਘਟਨਾ ਵੀ ਹੋ ਸਕਦੀ ਵੀ ਖੌਰਾ ਨਾਮ ਹੀ ਆਵੇ ਵੀ ਇੰਨਾ ਹੋਇਆ ਵਾ।
ਹਾਂਜੀ ਹਾਂਜੀ। ਹਾਂ। ਨਹੀਂ, ਬਹੁਤ ਦੁਖਦਾਇਕ ਖਬਰ ਹੈ ਜੀ ਇਹ ਵੀ।
ਹੂੰ
ਬਿਲਕੁਲ ਵੀ ਆਪਾਂ ਨੂੰ ਥੋੜ੍ਹਾ ਜਿਹਾ ਕਹਿੰਦੇ ਨਹੀਂ ਹੁੰਦੇ ਵੀ ਹਰ ਚੀਜ਼ ਆ ਵੀ ਜੇ ਆਪਾਂ ਹੁਣ ਇਹ ਚੀਜ਼ ਦੇਖਦੇ ਹਾਂ, ਹੁਣ ਇਹਦੇ 'ਚ ਹੁਣ ਪੁਲਿਸ ਹੁੰਦੀ ਤਾਂ ਆਪਣੇ ਹੈਲਪ ਵਾਸਤੇ ਆ, ਪਰ ਉਲਟਾ ਹੁਣ ਉਹ ਪਰਿਵਾਰ ਦੇ ਉੱਤੇ ਸਾਰੇ ਦੇ ਉੱਤੇ ਭੀੜ ਪੈ ਗਈ ਨਾ ਹੁਣ।
ਹੂੰ ਉਲਟਾ ਉਹਦਾ ਕੰਮ ਪਰਿਵਾਰ 'ਤੇ ਵਧਾ ਤਾ। ਤੇ ਉਹਦੇ ਵਿੱਚ ਪਤਾ ਕੀ ਹੋਇਆ, ਹੁਣ ਜਿਹੜਾ ਐਕਟਿੰਗ ਕਮਿਸ਼ਨਰ ਹੈ ਪੁਲਿਸ ਦਾ, ਉਹਦੀ ਸਟੇਟਮੈਂਟ ਆਈ ਹੈ।
ਅੱਛਾ ਜੀ।
ਉਹ ਕਹਿੰਦੇ ਵੀ ਜਿਹੜਾ ਇਹ ਘਟਨਾ ਹੋਈ ਹੈ ਵੀ ਇੱਕ ਜਿਹੜਾ ਸੀਗਾ ਆਪਣਾ police ਵਾਲਾ, ਉਹਦੇ ਨਾਲ ਜਿਹੜਾ ਕੈਮਰਾ ਲੱਗਾ ਹੁੰਦਾ ਵੀ ਉਹਦੇ ਤਾਂ ਅਸੀਂ ਵੇਖਿਆ, ਚੈੱਕ ਕੀਤਾ ਵੀ ਇਹਨਾਂ ਨੇ ਕੋਈ ਉਸ ਤਰ੍ਹਾਂ ਦਾ ਕੋਈ ਕੰਮ ਮਾੜਾ ਨਹੀਂ ਕੀਤਾ।
ਹਾਂ ਹਾਂ। ਹਾਂਜੀ। ਅੱਛਾ ਜੀ। ਹਾਂ ਹਾਂ। ਅੱਛਾ।
ਤਾਂ ਫਿਰ ਜਿਹੜਾ ਨੈਸ਼ਨਲ ਮੀਡੀਆ ਨੇ ਉਹਨਾਂ ਨੂੰ ਫੇਰ ਪੁੱਛਿਆ, ਉਹ ਕਹਿੰਦੇ ਵੀ ਤੁਹਾਡੇ ਤਾਂ ਠੀਕ ਹੈ, ਇੱਕ ਦਾ ਤਾਂ ਤੁਸੀਂ ਕਹਿ ਤਾ ਵੀਡੀਓ ਸੀਗੀ ਉਹਦੀ, ਜਿਹੜਾ ਦੂਜੇ ਬੰਦੇ ਜਿਹੜੇ ਸੀਗੇ ਨਾਲ ਉਹਦਾ ਉਹਦਾ ਵੀਡੀਓ ਕੈਪਚਰ ਕੀਤਾ ਤੁਸੀਂ ਹੈਗਾ?
ਓਕੇ। ਅੱਛਾ। ਹਾਂ। ਬਾਕੀ ਹਾਂ, ਬਾਕੀ ਹਾਂਜੀ, ਹਾਂ।
ਤੇ ਉਹ ਤੇ ਉਹਨਾਂ ਨੇ ਕਹਿਤਾ ਵੀ ਨਹੀਂ, ਵੀ ਅਸੀਂ ਹੋਰ ਨਹੀਂ ਦੱਸਣਾ ਤੁਸੀਂ।
ਹਾਂ, ਨਹੀਂ, ਉਹ
ਇਹਦਾ ਮਤਲਬ ਮੈਨੂੰ ਇਹ ਵੀ ਲੱਗਦਾ ਵੀ police ਕੁਛ ਛੁਪਾ ਰਹੀ ਹੈ ਇਸ ਮਾਮਲੇ ਦੇ ਵਿੱਚ ਨਾ।
ਹਾਂ, ਮੈਂ ਹੋ ਸਕਦਾ ਵੀ ਬਾਕੀ ਜਦੋਂ ਹੁਣ ਜਿਹੜਾ ਮਤਲਬ ਮੇਨ ਗਵਾਹ ਏ, ਉਹਦਾ ਫੈਮਿਲੀ ਪਾਰਟਨਰ ਆ, ਉਹ ਜਦੋਂ ਦੱਸ ਰਹੇ ਆ ਵੀ ਉਹ ਮਤਲਬ ਉਹ ਉੱਥੇ ਸੀਗੇ ਮੇਨ ਗਵਾਹ ਦੇਖਿਆ ਜਾਵੇ ਆਪਾਂ ਨਾ, ਉਹਨਾਂ ਨੇ ਦੇਖਿਆ ਸਾਰਾ ਕੁਝ ਕਿੱਦਾਂ ਹੋਇਆ, ਠੀਕ ਹੈ ਨਾ, ਇਹ ਤਾਂ ਉਹਨਾਂ ਦੀ ਅੱਖਾਂ ਦੇ ਸਾਹਮਣੇ ਹੋਇਆ।
ਹੂੰ ਹੂੰ ਗਵਾਹ ਦੇਖਿਆ ਜਾ। ਹੂੰ ਹੂੰ ਹੂੰ
ਬਾਕੀ ਚਲੋ ਉਹ ਮਤਲਬ ਇੱਥੇ ਲਾਅ ਐਂਡ ਆਰਡਰ ਹੈ ਸਾਰਾ ਕੁਝ, ਮਤਲਬ ਹੌਲੀ ਹੌਲੀ ਪਤਾ ਚੱਲ ਜੂ ਕੀ ਗੱਲ ਹੋਈ ਹੈ ਕੀ ਨਹੀਂ ਹੋਈ ਨਾ।
ਹੈਗਾ, ਹਾਂਜੀ। ਹੂੰ
ਤਾਂ ਆਪਾਂ ਉਮੀਦ ਇਹੀ ਕਰਦੇ ਹਾਂ ਵੀ ਭਾਈ ਉਹ ਆਪਣਾ ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਉਣ।
ਉਹ ਠੀਕ ਠਾਕ ਹੋਵੇ। ਹੂੰ। ਤੇ ਇਹਦੇ ਨਾਲ ਨਾ ਜਿਹੜੇ ਆਪਾਂ ਦਾ ਉੱਥੋਂ ਦਾ ਪ੍ਰੀਮੀਅਰ ਹੈ, ਜਿਵੇਂ ਮੁੱਖ ਮੰਤਰੀ ਕਹਿ ਦਿੰਦੇ, ਉਹਦੀ ਵੀ ਸਟੇਟਮੈਂਟ ਆਈ ਹੈ ਮਿਸਟਰ ਪੀਟਰ ਦੀ।
ਅੱਛਾ ਜੀ।
ਉਹ ਕਹਿੰਦਾ ਵੀ ਇਹ ਮਾਮਲੇ ਤੇ ਅਸੀਂ police ਦੇ ਨਾਲ ਹਾਂ।
ਓਕੇ।
ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਚਲ, ਹਾਲਾਂਕਿ ਇਨਵੈਸਟੀਗੇਸ਼ਨ ਹੋ ਰਹੀ ਹੈ ਇੰਟਰਨਲ, ਤੇ ਜਿਹੜਾ ਉਹ ਦੋ ਆਫੀਸਰ ਸੀਗੇ police ਵਾਲੇ, ਉਹਨਾਂ ਦੀ ਕੋਈ ਅਜੇ ਵੀਡੀਓ ਵੀਡੀਓ ਉਸ ਤਰ੍ਹਾਂ ਦੀ ਬਲਰ ਕਰਕੇ ਹੀ ਸਾਹਮਣੇ ਆਈ ਹੈ, ਤੇ ਨਾਮ ਹੀ ਉਹਨਾਂ ਦੱਸੇ ਨਹੀਂ ਹਜੇ, ਕਿਉਂਕਿ ਇੰਟਰਨਲ ਮਾਮਲਾ ਉਹਨਾਂ ਦਾ, police ਦਾ ਇਨਵੈਸਟੀਗੇਸ਼ਨ ਹੋ ਰਹੀ ਹੈ।
ਹੂੰ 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 ਹਾਂਜੀ, ਚਲੋ ਪੂਰੀ ਇਨਵੈਸਟੀਗੇਸ਼ਨ ਹੁੰਦੀ, ਇੱਕ ਪ੍ਰੋਸੈਸ ਹੁੰਦਾ।
ਹਾਂ, ਇਨਵੈਸਟੀਗੇਸ਼ਨ ਤੋਂ ਬਾਅਦ ਹੁਣ ਪਤਾ ਲੱਗੂਗਾ ਵੀ ਇਹ ਵਾਕਈ ਇਹਨਾਂ ਨੇ ਕੋਈ ਗਲਤ ਕੀਤਾ, ਆਊਟ ਆਫ ਵੇ ਜਾ ਕੇ ਕੀਤਾ, ਤਾਂ ਫਿਰ ਇਹ ਗੱਲ ਕਲੀਅਰ ਹੋਊਗੀ।
ਹੂੰ।
ਫਿਲਹਾਲ ਜਿਹੜੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ।